ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਅੱਜ ਮੈਡੀਕਲ ਸ਼ੋਰ ਹਸਪੀਟਲ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਗਿਆ, ਤਾਂ ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਵੇਰ ਤੋਂ ਹੀ ਵੱਖ-ਵੱਖ ਪਿੰਡਾਂ ਤੋਂ ਜਾਂ ਫਿਰ ਸ਼ਹਿਰਾਂ ਤੋਂ ਲੋਕ ਇਸ ਜਗ੍ਹਾ ਦੇ ਉੱਪਰ ਪਹੁੰਚਦੇ ਪਏ ਨੇ। ਤਾਂ ਅੱਜ ਉਹਨਾਂ ਨੂੰ ਰਾਹਤ ਵੀ ਮਿਲਦੀ ਪਈ ਹੈ, ਕਿਉਂਕਿ ਫ੍ਰੀ ਮੈਡੀਕਲ ਚੈੱਕਅਪ ਜਿਹੜਾ ਕੈਂਪ ਉਹ ਲਗਾਇਆ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਦਸਵੀਂ ਜਿਹੜੀ ਬਰਸੀ ਉਹ ਮਨਾਈ ਜਾ ਰਹੀ ਹੈ, ਤਾਂ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਜਿਹੜਾ ਇਹ ਮੈਡੀਕਲ ਕੈਂਪ ਜਾਂ ਫਿਰ ਬਲੱਡ ਕੈਂਪ ਲਗਾਏ ਜਾਂਦੇ, ਤਾਂ ਉਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਪਹੁੰਚਦੇ ਨੇ। ਤਾਂ ਅੱਜ ਵੀ ਇਸ ਜਗ੍ਹਾ ਦੇ ਉੱਪਰ ਮੈਡੀਕਲ ਕੈਂਪ ਲਗਾਇਆ ਗਿਆ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਕੇਅਰ ਐਂਡ ਸ਼ੋਰ ਹਸਪੀਟਲ ਦੇ ਵਿੱਚ ਪਹੁੰਚ ਚੁੱਕੇ ਨੇ, ਜਿੱਥੇ ਕਿ ਉਹਨਾਂ ਦੇ ਵੱਲੋਂ jagbani ਪੰਜਾਬ ਕੇਸਰੀ ਦੀ ਪੂਰੀ ਟੀਮ ਦੇ ਨਾਲ ਜਿਹੜੀ ਮੁਲਾਕਾਤ ਕੀਤੀ ਗਈ ਹੈ, ਜਿਸ ਤੋਂ ਬਾਅਦ ਰਿਬਨ ਵੀ ਉਹਨਾਂ ਦੇ ਵੱਲੋਂ ਕੱਟਿਆ ਜਾ ਰਿਹਾ। ਤਾਂ ਇਸ ਵੇਲੇ ਉਸ ਟਾਈਮ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਕੇਅਰ ਐਂਡ ਸ਼ੋਰ ਹਸਪੀਟਲ ਦੇ ਐਮਡੀ ਅਜੇ ਜੀ ਵੀ ਨਾਲ ਦਿਖਾਈ ਦੇ ਰਹੇ ਨੇ। ਤਾਂ ਪੂਰੀ ਟੀਮ ਦੇ ਵੱਲੋਂ ਉਹਨਾਂ ਦਾ ਸਵਾਗਤ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਇਸ ਵੇਲੇ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਫਿਲਹਾਲ ਉਹਨਾਂ ਦੇ ਵੱਲੋਂ ਹੁਣ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ ਜਿਹੜਾ ਦਸਵਾਂ ਮੈਡੀਕਲ ਕੈਂਪ ਲਗਾਇਆ ਗਿਆ, ਤਾਂ ਉਸ ਦੇ ਵਿੱਚ ਉਹਨਾਂ ਦੇ ਵੱਲੋਂ ਅੱਜ ਸ਼ਰਧਾਂਜਲੀ ਵੀ ਜਿਹੜੀ ਉਹ ਦਿੱਤੀ ਜਾ ਰਹੀ ਹੈ, ਜਿਸ ਦੀ ਲਾਈਵ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਇੱਥੇ ਪਹੁੰਚੇ ਨੇ, ਤਾਂ ਉਹਨਾਂ ਦੇ ਵੱਲੋਂ ਸ਼ਰਧਾਂਜਲੀ ਜਿਹੜੀ ਆ ਉਹ ਦਿੱਤੀ ਗਈ ਹੈ। ਤਾਂ ਇਸ ਵੇਲੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਇਸ ਮੈਡੀਕਲ ਕੈਂਪ ਦੇ ਵਿੱਚ ਪਹੁੰਚੇ ਨੇ, ਤਾਂ ਅਸੀਂ ਉਹਨਾਂ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਵੀ ਮੈਡੀਕਲ ਕੈਂਪ ਤੇ ਪਹੁੰਚੇ ਹੋ ਜੀ?
ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਸ਼੍ਰੀਮਤੀ ਸਵਦੇਸ਼ ਚੋਪੜਾ ਜੀ, ਉਹ ਉਹਨਾਂ ਦੀ ਯਾਦ ਵਿੱਚ ਹਰ ਵਾਰੀ ਮੈਡੀਕਲ ਕੈਂਪ ਤੇ ਬਲੱਡ ਡੋਨੇਸ਼ਨ ਕੈਂਪਸ ਲਾਏ ਜਾਂਦੇ ਵੱਖ-ਵੱਖ ਏਰੀਆਜ਼ ਦੇ ਵਿੱਚ। ਸੋ ਮੈਂ ਵੀ ਇੱਥੇ ਸ਼ਾਮਲ ਹੋਇਆ। ਇੱਕ ਸੱਚੀ ਸ਼ਰਧਾਂਜਲੀ ਆਪਾਂ ਕਹਿ ਸਕਦੇ ਉਹਨਾਂ ਨੂੰ ਜਿਹੜੀ ਮੇਨ, ਕਿਉਂਕਿ ਸਾਰੇ ਪਰਿਵਾਰ ਦਾ ਬਹੁਤ ਵੱਡੀਆਂ ਕੁਰਬਾਨੀਆਂ ਨੇ ਦੇਸ਼ ਦੀ ਸ਼ਾਂਤੀ ਵਾਸਤੇ ਤੇ ਦੇਸ਼ ਦੀ ਅਖੰਡਤਾ ਵਾਸਤੇ ਤੇ ਸਾਰੇ ਮਤਲਬ ਭਾਈਚਾਰੇ ਵਾਸਤੇ। ਤੋ ਇਸ ਕਰਕੇ ਮੈਂ ਤੁਹਾਨੂੰ ਦਿਲੀ ਮੁਬਾਰਕਬਾਦ ਦਿੰਦਾ ਔਰ ਸਾਰੇ ਆਰਗੇਨਾਈਜ਼ਰਸ ਨੂੰ ਵੀ ਇਹ ਮੇਰੀ ਮੁਬਾਰਕਬਾਦ ਹੈ ਕਿ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਜਿਹਦੇ ਨਾਲ ਕਿ ਸਾਰਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਹੋਇਆ ਔਰ ਪੇਸ਼ੈਂਟਸ ਨੂੰ ਬੜਾ ਫਾਇਦਾ ਹੋਇਆ।
ਤਾਂ ਸਰ, ਲੋਕਾਂ ਨੂੰ ਅੱਜ ਦੇ ਦਿਨ ਨੂੰ ਲੈ ਕੇ ਤੁਸੀਂ ਕੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮੈਂ ਤਾਂ ਇਹੀ ਗੱਲ ਕਹਿਣਾ ਕਿ ਸਾਡੇ ਜਿਹੜੇ ਮਹਾਨ ਸ਼ਹੀਦ ਪਰਿਵਾਰ ਨੇ, ਹੋਰ ਨੇ, ਉਹਨਾਂ ਨੂੰ ਅੱਜ ਹੀ ਯਾਦ ਰੱਖੀਏ ਔਰ ਆਪਣਾ ਜਿਹੜੀ ਸਿਹਤ ਹੈ, ਤੰਦਰੁਸਤੀ, ਇਹ ਸਭ ਤੋਂ ਅਹਿਮ ਚੀਜ਼ ਹੈ, ਉਹਦੇ ਉੱਤੇ ਆਪਾਂ ਧਿਆਨ ਦਈਏ ਤਾਂ ਕਿ ਅਸੀਂ ਜਿਹੜਾ ਸਮਾਜ ਦੇ ਵਿੱਚ ਬੈਟਰ ਵਿਚਰ ਸਕੀਏ।
ਤਾਂ ਬਿਲਕੁਲ ਸਰ, ਜੇਕਰ ਅਸੀਂ ਗੱਲ ਕਰੀਏ, ਆਮ ਜਨਤਾ ਜਿਹੜੀ ਹਸਪੀਟਲਾਂ ਦੇ ਵਿੱਚ ਕਿਸੇ ਵੇਲੇ ਨਹੀਂ ਜਾਂਦੀ, ਉਹ ਸਰਕਾਰੀ ਹਸਪੀਟਲਾਂ ਦੇ ਵਿੱਚ ਜ਼ਿਆਦਾਤਰ ਜਾਂਦੀ ਹੈ। ਤਾਂ ਅੱਜ ਦੇ ਦਿਨ ਨੂੰ ਲੈ ਕੇ ਫ੍ਰੀ ਜਿਹੜਾ ਮੈਡੀਕਲ ਕੈਂਪ ਲਗਾਇਆ ਜਾਂਦਾ, ਤਾਂ ਉਸ ਦੇ ਵਿੱਚ ਲੋਕਾਂ ਨੂੰ ਵੀ ਕਾਫੀ ਰਾਹਤ ਜਿਹੜੀ ਉਹ ਮਿਲਦੀ ਹੈ ਜੀ।
ਹਾਂਜੀ, ਬਿਲਕੁਲ। ਦੇਖੋ, ਕਈ ਲੋਕ ਨਹੀਂ ਅਫੋਰਡ ਕਰ ਸਕਦੇ ਕੋਈ ਮੈਡੀਸਨ, ਸੋ ਮੇਨ ਉਪਰਾਲਾ ਇਹੀ ਹੈ ਕਿ ਚੈੱਕਅਪ ਦੇ ਨਾਲ ਨਾਲ ਫ੍ਰੀ ਮੈਡੀਸਨ ਵੀ ਦਿੱਤੀ ਜਾ ਰਹੀ ਹੈ। ਸੋ ਮੈਂ ਇਸ ਦੀ ਦਿਲੋਂ ਸ਼ਲਾਘਾ ਕਰਦਾ ਸਾਰੇ ਕਦਮ ਦੀ।
ਠੀਕ ਹੈ ਜੀ।
ਅ, ਸ਼੍ਰੀਮਤੀ ਸਵਦੇਸ਼ ਚੋਪੜਾ ਜੀ, ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਉਹਨਾਂ ਦੀ ਬਰਸੀ ਤੇ ਹਰ ਵਾਰ, ਹਰ ਸਾਲ ਹੀ ਪੰਜਾਬ ਕੇਸਰੀ ਵੱਲੋਂ ਇਹ ਕੈਂਪ ਲਗਾਇਆ ਜਾਂਦਾ। ਅੱਜ ਵੀ ਇਹ camp care and cure hospital 'ਚ ਲੱਗਿਆ। ਸਾਡੇ ਸੀਪੀ ਸਾਹਿਬ ਵੀ ਇੱਥੇ ਆਏ ਸੀਗੇ, ਮੈਂ ਵੀ ਇੱਥੇ ਆਇਆ। ਸੋ ਮੈਂ ਅ, ਪੰਜਾਬ ਕੇਸਰੀ jagbani ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੂੰ ਯਾਦ ਕਰਦੇ ਹਰ ਵਾਰੀ ਤੇ ਸਭ ਤੋਂ ਵੱਡੀ ਗੱਲ ਜਿਹੜੀ ਮਰੀਜ਼ਾਂ ਦੀ ਸੇਵਾ ਕਰਦੇ ਆ, ਕਿਉਂਕਿ ਜਿਹੜਾ ਕੈਂਪ ਲਗਾਉਣਾ ਜਿਹਦੇ 'ਚ ਉਹ ਲੋਕ ਜਿਹੜੇ ਆਪਣੀ ਦਵਾਈ ਅਫੋਰਡ ਨਹੀਂ ਕਰ ਸਕਦੇ, ਉਹਨਾਂ ਵਾਸਤੇ ਮੁਫਤ ਜਾਂਚ ਕੈਂਪ ਵੀ ਹੁੰਦਾ, ਉਹਨਾਂ ਵਾਸਤੇ ਦਵਾਈਆਂ ਵੀ ਫ੍ਰੀ ਵੰਡੀਆਂ ਜਾਂਦੀਆਂ। ਇਹ ਬਹੁਤ ਵਧੀਆ ਉਪਰਾਲਾ।
ਠੀਕ ਹੈ ਜੀ। ਹਾਂਜੀ ਸਰ, ਕੀ ਨਾਮ ਤੇ ਕੀ ਕਹਿਣਾ ਚਾਹੁੰਦੇ ਹੋ? ਸਵੇਰ ਤੋਂ ਤੁਹਾਡੇ ਹਸਪੀਟਲ ਦੇ ਵਿੱਚ ਮੈਡੀਕਲ ਕੈਂਪ ਲੱਗਾ ਹੋਇਆ, ਤਾਂ ਜੇਕਰ ਅਸੀਂ ਗੱਲ ਕਰੀਏ ਹੁਣ ਤੱਕ ਕਿੰਨੇ ਮਰੀਜ਼ ਇੱਥੇ ਪਹੁੰਚ ਚੁੱਕੇ ਨੇ?
ਦੇਖੋ ਜੀ, ਹੁਣ ਤੱਕ ਸਵੇਰ ਤੋਂ ਲੈ ਕੇ ਹੁਣ ਤੱਕ ਅਪਰੋਕਸ ਸਵਾ ਪੰਜ ਸੌ ਮਰੀਜ਼ ਹੋ ਚੁੱਕਾ ਹੈ। ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੈ ਕਿ ਅਮ, ਜਿਹੜੀ ਪਬਲਿਕ ਹੈ ਇਸ ਮੌਕੇ ਦਾ ਫਾਇਦਾ ਉਠਾ ਰਹੀ ਹੈ। ਸਵਦੇਸ਼ ਚੋਪੜਾ ਜੀ ਬਰਸੀ ਦੇ ਉੱਤੇ ਜਿਹੜਾ ਅੱਜ ਉਹਨਾਂ ਨੂੰ ਦੀ ਖਾਤਰ ਜਿਹੜੀ ਫ੍ਰੀ ਦਵਾਈਆਂ, ਫ੍ਰੀ ਇਲਾਜ, ਹੱਡੀਆਂ ਦਾ ਚੈੱਕਅਪ, ਜਨਾਨਾ ਰੋਗਾਂ ਦੇ ਮਾਹਿਰ ਦੇ ਡਾਕਟਰ ਨੇ, ਹੱਡੀਆਂ ਦੇ ਡਾਕਟਰ ਨੇ, ਜਨਰਲ ਫਿਜ਼ੀਸ਼ੀਅਨ ਨੇ, ਤੇ ਅੱਜ ਉਹਨਾਂ ਦੀ E C G, sugar, B P, blood test ਸਭ ਫ੍ਰੀ ਕੀਤਾ ਜਾ ਰਿਹਾ ਹੈ। ਤੇ ਉਹਨਾਂ ਦੇ ਇਸ ਬਰਸੀ ਦੇ ਉੱਤੇ ਜਿਹੜਾ ਅੱਜ ਉਹਦਾ ਜਿਹੜੀ ਪਬਲਿਕ ਹੈ ਇਸ ਦਾ ਬੈਨੀਫਿਟ ਲੈ ਰਹੀ ਹੈ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਕਿੰਨੇ ਸਮੇਂ ਤੋਂ ਜਿਹੜਾ ਸ਼ੁਰੂਆਤ ਕੀਤੀ ਗਈ ਸੀ ਕੈਂਪ ਦੀ, ਤਾਂ ਕਿੰਨੇ ਵਜੇ ਤੱਕ ਰਹਿਣਾ ਸੀ ਜੀ ਇਹ?
ਦੇਖੋ ਜੀ, ਜਦੋਂ ਦਾ ਸਾਡਾ ਹਸਪਤਾਲ ਖੁੱਲ੍ਹਾ, ਹਰ ਸਾਲ ਪੰਜਾਬ ਕੇਸਰੀ ਵੱਲੋਂ ਜਿਹੜਾ ਸਾਨੂੰ ਇਹਨਾਂ ਦੀ ਜਿਹੜਾ ਬੈਨੀਫਿਟ ਮਿਲਦਾ ਹੈ ਕੈਂਪ ਲਾਉਣ ਦਾ, ਸਾਨੂੰ ਬੜੀ ਖੁਸ਼ੀ ਹੈ ਕਿ ਚੋਪੜਾ ਪਰਿਵਾਰ ਸਾਨੂੰ ਆਪਣੇ ਪਰਿਵਾਰ ਵਾਂਗੂ ਸਮਝ ਕੇ ਸਾਨੂੰ ਸੇਵਾ ਦਾ ਮੌਕਾ ਦਿੰਦਾ ਹੈ ਤੇ ਅਸੀਂ ਵੀ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਲੈ ਕੇ ਹਰ ਸਾਲ ਇਸ ਕੈਂਪ ਨੂੰ ਲਗਾਉਂਦੇ ਹਾਂ ਤੇ ਉਹਦੇ 'ਚ ਪਬਲਿਕ ਨੂੰ ਇਸ ਦਾ ਬੈਨੀਫਿਟ ਦਿੰਦੇ ਹਾਂ।
ਤਾਂ ਜੇਕਰ ਅਸੀਂ ਗੱਲ ਕਰੀਏ ਕਿੰਨੇ ਡਾਕਟਰਾਂ ਦੀ ਟੀਮ ਦੇ ਵੱਲੋਂ ਜਿਹੜਾ ਚੈੱਕਅਪ ਅੱਜ ਕੀਤਾ ਗਿਆ ਜੀ, ਜਿਹੜੇ ਲੋਕ ਇੱਥੇ ਪਹੁੰਚ ਰਹੇ ਨੇ?
ਦੇਖੋ ਜੀ, ਇਸ ਟਾਈਮ ਜਿਹੜੇ ਹੱਡੀਆਂ ਦੇ ਡਾਕਟਰ ਨੇ, ਜਨਾਨਾ ਦੇ ਡਾਕਟਰ ਨੇ, ਜਨਰਲ ਫਿਜ਼ੀਸ਼ੀਅਨ ਨੇ, ਸਰਜਨ ਨੇ, ਉਹ ਸਾਰੇ ਡਾਕਟਰ ਜਿਹੜੀ ਆਪਣੀ ਆਪਣੀ ਟੀਮ ਆਪਣੇ ਆਪਣੇ ਕਮਰੇ ਦੇ ਵਿਭਾਗਾਂ 'ਚ ਬੈਠ ਕੇ ਸਾਰੇ ਮਰੀਜ਼ਾਂ ਨੂੰ ਦੇਖ ਰਹੀ ਹੈ। ਜਿਸ ਪੇਸ਼ੈਂਟ ਨੂੰ ਜਿਸ ਤਰ੍ਹਾਂ ਦੀ ਪ੍ਰੋਬਲਮ ਹੈ, ਉਹਨੂੰ ਉਸੇ ਡਾਕਟਰ ਦੇ ਕਮਰੇ 'ਚ ਦਿਖਾਇਆ ਜਾ ਰਿਹਾ ਹੈ।
ਜੇਕਰ ਅਸੀਂ ਗੱਲ ਕਰੀਏ, ਜ਼ਿਆਦਾਤਰ ਲੋਕਾਂ ਨੂੰ ਕੀ ਮੁਸ਼ਕਲ ਆ ਰਹੀ ਹੈ ਜੀ?
ਦੇਖੋ ਜੀ, ਜਿਹੜੀ ਹੈਲਥ ਹੈ ਉਹ ਤੰਦਰੁਸਤੀ ਹੈ ਤੇ ਸਭ ਕੁਝ ਅੱਛਾ ਹੈ। ਜਦੋਂ ਇਨਸਾਨ ਤੰਦਰੁਸਤ ਨਹੀਂ ਹੁੰਦਾ, ਉਹਨੂੰ ਕੋਈ ਵੀ ਚੀਜ਼ ਅੱਛੀ ਨਹੀਂ ਲੱਗਦੀ। ਸੋ ਸਵਾਸਥ ਇੱਕ ਐਸੀ ਚੀਜ਼ ਹੈ ਜਿਹਦੇ ਵਿੱਚ ਹਰ ਬੰਦਾ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ। ਅਗਰ ਕੋਈ ਇਲਾਜ ਪੈਸੇ ਪਿੱਛੋਂ ਅਗਲਾ ਨਹੀਂ ਕਰਾ ਸਕਦਾ, ਉਹ ਵਿਚਾਰਾ ਸਰਕਾਰੀ ਜਾਂਦਾ ਜਾਂ ਪ੍ਰਾਈਵੇਟ ਅਫੋਰਡ ਨਹੀਂ ਕਰ ਸਕਦਾ, ਇਹੋ ਜਿਹੇ ਜੇ ਕੈਂਪ ਲੱਗਦੇ ਨੇ ਤਾਂ ਪਬਲਿਕ ਨੂੰ, ਆਮ ਜਨਤਾ ਨੂੰ ਉਹਦਾ ਬੈਨੀਫਿਟ ਮਿਲਣਾ ਚਾਹੀਦਾ।
ਜਨਤਾ ਨੂੰ ਤੁਸੀਂ ਆਪਣੇ ਵੱਲੋਂ ਅੱਜ ਦੇ ਦਿਨ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹਾਂਗਾ, ਸਾਰੇ ਤੰਦਰੁਸਤ ਰਹਿਣ, ਖੁਸ਼ ਰਹਿਣ। ਜੇ ਸਾਡਾ ਦੇਸ਼ ਤੰਦਰੁਸਤ ਔਰ ਖੁਸ਼ ਰਹੇਗਾ ਤੇ ਸਾਡਾ ਭਾਰਤ ਖੁਸ਼ਹਾਲ ਰਹੇਗਾ।
ਮੈਡੀਕਲ ਕੈਂਪਾਂ ਦੇ ਵਿੱਚ ਹਾਜ਼ਰ ਹੋਣਾ ਚਾਹੀਦਾ ਜੀ ਲੋਕਾਂ ਨੂੰ ਰਾਹਤ?
ਜ਼ਰੂਰ ਹਾਜ਼ਰ ਹੋਣਾ ਚਾਹੀਦਾ ਹੈ। ਇਹੋ ਜਿਹੇ ਕੈਂਪ ਲੱਗੇ ਹੋਣ ਤੇ ਜ਼ਰੂਰ ਹਾਜ਼ਰ ਹੋਣਾ ਚਾਹੀਦਾ, ਕਿਉਂਕਿ ਤੰਦਰੁਸਤੀ ਨਾਲ ਹੀ ਭਾਗ ਹੈ।
ਸਰ, ਕੀ ਨਾਮ ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਮੈਡੀਕਲ ਚੈੱਕਅਪ ਦੇ ਵਿੱਚ ਪਹੁੰਚੇ ਹੋ?
ਮੈਂ ਮੈਂ ਜੋਗਿੰਦਰਪਾਲ ਢੀਂਗਰਾ, ਜਨਰਲ ਸੈਕਟਰੀ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅੱਜ ਅਸੀਂ ਸਾਰੇ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਦਸਵੀਂ ਪੁੰਨ ਤਿਥੀ ਤੇ ਜਿਹੜਾ ਕੇਅਰ ਕਿਉਰ ਵਾਲਿਆਂ ਨੇ, ਹਸਪਤਾਲ ਵਾਲਿਆਂ ਨੇ ਇਹਨਾਂ ਦਾ ਆਪਣਾ ਬਲੱਡ ਡੋਨੇਸ਼ਨ ਕੈਂਪ ਲਾਇਆ, ਮੈਡੀਕਲ ਕੈਂਪ ਲੱਗਾ ਸਾਰਾ, ਉਹਦੇ ਵਾਸਤੇ ਹੀ ਸਾਰੇ ਆਏ। ਉਹਨਾਂ ਨੇ ਬੜਾ ਵਧੀਆ ਕੈਂਪ ਨੂੰ ਆਰਗੇਨਾਈਜ਼ ਕੀਤਾ ਔਰ ਇਸ ਕੈਂਪ ਹਸਪਤਾਲ ਦੇ ਵਿੱਚ ਇਹ ਬਹੁਤ ਵੱਡੀ ਖਾਸ ਖਾਸੀਅਤ ਹੈ ਕਿ ਇਹ ਲੋਕਾਂ ਦੀ ਫ੍ਰੀ ਸੇਵਾ ਹਮੇਸ਼ਾ ਹੀ ਕਰਦੇ ਰਹਿੰਦੇ ਨੇ ਔਰ ਅੱਜ ਵੀ ਇਹਨਾਂ ਨੇ ਸਾਰਾ ਹੀ ਇਹ ਫ੍ਰੀ ਮੈਡੀਕਲ ਕੈਂਪ ਉਹਨਾਂ ਦੀ ਯਾਦ ਦੇ ਵਿੱਚ ਲਾਇਆ। ਔਰ ਚੋਪੜਾ ਪਰਿਵਾਰ ਹਮੇਸ਼ਾ ਹੀ ਸ਼ਹੀਦਾਂ ਦਾ ਪਰਿਵਾਰ ਰਿਹਾ। ਇਸ ਪਰਿਵਾਰ ਨੇ ਸ਼ਹੀਦੀਆਂ ਦਿੱਤੀਆਂ ਪੰਜਾਬ ਦੀ ਏਕਤਾ ਤੇ ਅਖੰਡਤਾ ਵਾਸਤੇ। ਅੱਜ ਵੀ ਉਸੇ ਚੀਜ਼ ਨੂੰ ਬਣਾ ਰੱਖਦੇ ਹੋਏ ਸ੍ਰੀ ਸਵਦੇਸ਼ ਚੋਪੜਾ ਜੀ, ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਦਸਵੀਂ ਪੁੰਨ ਤਿਥੀ ਤੇ ਇਹ ਕੈਂਪ ਲਾਇਆ ਗਿਆ ਔਰ ਇਹਦੇ ਨਾਲ ਸਾਨੂੰ ਇਹੀ ਆਸ ਰੱਖਦੇ ਹਾਂ ਕਿ ਲੋਕ ਗਰੀਬਾਂ ਨੂੰ ਇਹਦੀ ਮਦਦ ਮਿਲੇਗੀ ਔਰ ਕਿਉਂਕਿ ਮੈਡੀਕਲ ਜਿਹੜੀ ਹੈਗੀ ਆ ਏਡ ਬਹੁਤ ਮਹਿੰਗੀ ਹੋ ਗਈ ਹੈ ਔਰ ਇਸ ਦੇ ਵਿੱਚ ਇਹਨਾਂ ਦਾ ਬੜਾ ਯੋਗਦਾਨ ਹੈ ਕੇਅਰ ਐਂਡ ਕਿਉਰ ਹਸਪਤਾਲ ਵਾਲਿਆਂ ਦਾ। ਔਰ ਇਹ ਇਸ ਕਰਕੇ ਹੀ ਇਹ ਸਾਰਾ ਕੈਂਪ ਜਿਹੜਾ ਇਹਨਾਂ ਨੇ ਆਰਗੇਨਾਈਜ਼ ਕੀਤਾ ਤਾਂ ਕਿ ਗਰੀਬ ਆਦਮੀ ਵੀ ਇਹਦਾ ਫਾਇਦਾ ਉਠਾ ਸਕਣ, ਜਿਹੜੇ ਕਿ ਲੋਕ ਨਹੀਂ ਦਵਾਈ ਲੈ ਸਕਦੇ, ਉਹ ਵੀ ਦਵਾਈ ਇਹ ਪ੍ਰੋਵਾਈਡ ਕਰਦੇ।
ਤਾਂ ਇਸ ਵੇਲੇ ਕਾਂਗਰਸੀ ਕੌਂਸਲਰ ਸਾਡੇ ਨਾਲ ਨੇ ਵਿਕਾਸ ਸੋਨੀ ਜੀ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਮੈਡੀਕਲ ਕੈਂਪ ਇਸ ਹਸਪੀਟਲ ਦੇ ਵਿੱਚ ਲਗਾਇਆ ਗਿਆ, ਤੁਸੀਂ ਇੱਥੇ ਮੁੱਖ ਮਹਿਮਾਨ ਵਜੋਂ ਪਹੁੰਚੇ ਹੋ ਜੀ ਅੱਜ?
ਸੋ ਅੱਜ ਅਸੀਂ ਕੇਅਰ ਐਂਡ ਕਿਉਰ ਹਸਪੀਟਲ 'ਚ ਬਹੁਤ ਹੀ ਸਾਡੇ ਮਾਨਯੋਗ ਸਤਿਕਾਰਯੋਗ ਸੀ ਸਾਡੇ ਸਵਰਗੀ ਸੁਦੇਸ਼ ਚੋਪੜਾ ਜੀ, ਜਿਨ੍ਹਾਂ ਦੀ ਦਸਵੀਂ ਬਰਸੀ ਤੇ ਅੱਜ ਮੈਡੀਕਲ ਕੈਂਪ ਲਗਾਇਆ ਗਿਆ ਹੈ। ਸੋ ਪੰਜਾਬ ਕੇਸਰੀ ਗਰੁੱਪ ਦਾ ਮੈਂ ਸਮਝਦਾ ਇਸ ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਜਿਹੜਾ ਉਹਨਾਂ ਦਾ ਗਰੁੱਪ ਦਾ ਨਾਮ ਹੈ, ਖਾਸ ਕਰਕੇ ਚੋਪੜਾ ਪਰਿਵਾਰ ਦਾ। ਸੋ ਇਹਨਾਂ ਦਾ ਯੋਗਦਾਨ ਔਰ ਇਹਨਾਂ ਦਾ ਜਿਹੜਾ ਪੰਜਾਬ ਵਾਸਤੇ ਸੈਕਰੀਫਾਈਸ ਹੈ ਚੋਪੜਾ ਫੈਮਿਲੀ ਦਾ, ਬਹੁਤ ਵੱਡਾ ਹੈ। ਇਹਨਾਂ ਦੀ ਦੇਣ ਜਿਹੜੀ ਪੰਜਾਬ ਨੂੰ ਹੈ, ਬਹੁਤ ਵੱਡੀ ਦੇਣ ਹੈ ਇਸ ਪਰਿਵਾਰ ਦੀ। ਸੋ ਉਹਨਾਂ ਦੀ ਅੱਜ ਦਸਵੀਂ ਅਸੀਂ ਜਿਹੜੀ ਬਰਸੀ ਤੇ ਮੈਡੀਕਲ ਕੈਂਪ ਲਗਾਇਆ ਔਰ ਮੈਨੂੰ ਅੱਜ ਪਹਿਲਾ ਮੌਕਾ ਨਹੀਂ, ਹਰ ਵਾਰੀ ਕੋਈ ਨਾ ਕੋਈ, ਜਦੋਂ ਵੀ ਕੋਈ ਪੰਜਾਬ ਕੇਸਰੀ ਗਰੁੱਪ ਦਾ ਕੋਈ ਪ੍ਰੋਗਰਾਮ ਹੁੰਦਾ ਹੈ, ਚੋਪੜਾ ਜੀ ਵੱਡੇ ਜਿਹੜੇ ਵਿਜੇ ਸ਼੍ਰੀ ਵਿਜੇ ਚੋਪੜਾ ਜੀ ਜਾਂ ਉਹਨਾਂ ਦੇ ਪਰਿਵਾਰ ਦੇ ਕੋਈ ਵੀ ਮੈਂਬਰ ਹੈ, ਜਦੋਂ ਵੀ ਇੱਥੇ ਆਉਂਦੇ ਉਹ ਮਿਲਣ ਦਾ ਉਹਨਾਂ ਦਾ ਮੌਕਾ ਵੀ ਮਿਲਦਾ ਹੈ। ਸੋ ਅੱਜ ਜਿੱਥੇ ਮੈਡੀਕਲ ਕੈਂਪ 'ਚ ਫ੍ਰੀ ਦਵਾਈਆਂ ਔਰ ਹਰ ਤਰ੍ਹਾਂ ਦਾ ਫ੍ਰੀ ਚੈੱਕਅਪ ਕੀਤਾ ਗਿਆ ਹੈ, ਮੈਂ ਇਹ ਕੇਅਰ ਐਂਡ ਕਿਉਰ ਹਸਪੀਟਲ ਦੇ ਜਿਹੜੇ ਐਮਡੀ ਨੇ ਅਜੇ ਜੀ, ਇਹਨਾਂ ਨੂੰ ਵੀ ਧੰਨਵਾਦ ਕਰਦਾ ਕਿ ਇਹਨਾਂ ਦਾ ਵੀ ਸ਼ਹਿਰ 'ਚ ਬਹੁਤ ਵੱਡੀ ਸੇਵਾ ਕਰਦੇ ਨੇ। ਸੋ ਮੈਂ ਅੱਜ ਦੇ ਦਿਨ ਤੇ ਜਿੱਥੇ ਚੋਪੜਾ ਪਰਿਵਾਰ ਦਾ ਧੰਨਵਾਦ ਵੀ ਕਰਦਾ, ਉੱਥੇ ਸੁਦੇਸ਼ ਚੋਪੜਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਵੀ ਕਰਦਾ।
ਤਾਂ ਬਿਲਕੁਲ ਹਰ ਸਾਲ ਜਿਹੜਾ ਕੈਂਪ ਲਗਾਇਆ ਜਾਂਦਾ ਤਾਂ ਤੁਸੀਂ ਸ਼ਰਧਾਂਜਲੀ ਦੇਣ ਲਈ ਪਹੁੰਚਦੇ ਹੋ।
ਬਿਲਕੁਲ ਜੀ, ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਚੋਪੜਾ ਪਰਿਵਾਰ ਦੀ ਬਹੁਤ ਵੱਡਾ ਯੋਗਦਾਨ ਹੈ। ਚਾਹੇ ਅਸੀਂ ਦੇਖੀਏ ਆਪਣੇ ਅੱਤਵਾਦ ਦੇ ਟਾਈਮ 'ਚ, ਉਦੋਂ ਵੀ ਇਸ ਪਰਿਵਾਰ ਨੇ ਬੜਾ ਆਪਣੇ ਪਰਿਵਾਰ, ਚੋਪੜਾ ਪਰਿਵਾਰ ਨੇ ਆਪਣੇ ਤੋਂ ਬੜਾ ਕੁਝ ਝੇਲਿਆ ਔਰ ਉਹਨਾਂ ਦਾ ਦੇਣ ਇਹ ਜਿਹੜੀ ਹੈ ਸਾਡੇ ਪੰਜਾਬ ਨੂੰ ਬਹੁਤ ਵੱਡੀ ਦੇਣ ਹੈ। ਸੋ ਇਹ ਜਿੱਥੇ ਸਾਡੀ ਡਿਊਟੀ ਲਾਉਣਗੇ, ਸਾਡਾ ਫਰਜ਼ ਵੀ ਬਣਦਾ ਹੈ ਕਿ ਅਸੀਂ ਕੋਈ ਵੀ ਇਹ ਪ੍ਰੋਗਰਾਮ ਤੇ ਬੁਲਾਉਣ ਸਾਨੂੰ ਸਾਰਿਆਂ ਨੂੰ ਜਾਣਾ ਚਾਹੀਦਾ ਹੈ ਔਰ ਇਹਨਾਂ ਦੇ ਸ਼ਰਧਾ ਦੇ ਫੁੱਲ ਭੇਟ ਕਰਦੇ ਅਸੀਂ ਹਮੇਸ਼ਾ ਹੀ ਆਉਂਦੇ ਹਾਂ ਔਰ ਅੱਗੇ ਪਿੱਛੇ ਵੀ ਜਿੱਥੇ ਸਾਨੂੰ ਇਹ ਯਾਦ ਕਰਦੇ ਨੇ, ਅਸੀਂ ਸਾਰੇ ਜਾਂਦੇ ਹਾਂ।
ਤਾਂ ਬਿਲਕੁਲ ਤੁਸੀਂ ਦੇਖਿਆ ਕਿ ਇਸ ਵੇਲੇ ਅਸੀਂ ਗੱਲਬਾਤ ਕੀਤੀ ਹੈ, ਵਿਕਾਸ ਸੋਨੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਲਗਾਤਾਰ ਜਦੋਂ ਵੀ ਉਹਨਾਂ ਦੇ ਵੱਲੋਂ ਕੈਂਪ ਲਗਾਇਆ ਜਾਂਦਾ ਤਾਂ ਅਸੀਂ ਉੱਥੇ ਪਹੁੰਚਦੇ ਹਾਂ, ਤਾਂ ਜਦੋਂ ਵੀ ਉਹ ਸਾਡੀ ਡਿਊਟੀ ਲਗਾਉਣਗੇ ਤਾਂ ਅਸੀਂ ਜ਼ਰੂਰ ਉੱਥੇ ਹਾਜ਼ਰ ਹੋਵਾਂਗੇ। ਤਾਂ ਲਗਾਤਾਰ ਗੱਲਬਾਤ ਜਾਰੀ ਰੱਖਾਂਗੇ। ਤਾਂ ਸਾਡੇ ਨਾਲ ਨੇ ਐਮਡੀ ਕੇਅਰ ਐਂਡ ਸ਼ੋਰ ਦੇ ਹਸਪੀਟਲ ਦੇ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜੀ, ਤੁਹਾਡੇ ਹਸਪੀਟਲ ਦੇ ਵਿੱਚ ਅੱਜ ਕੈਂਪ ਲੱਗਾ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇੱਥੇ ਪਹੁੰਚ ਰਹੇ ਨੇ ਜੀ?
ਮੈਨੂੰ ਇਸ ਗੱਲ ਦੀ ਪਹਿਲੇ ਬਹੁਤ ਹੀ ਖੁਸ਼ੀ ਹੈ ਕਿ ਪੰਜਾਬ ਕੇਸਰੀ ਵੱਲੋਂ, ਚੋਪੜਾ ਪਰਿਵਾਰ ਵੱਲੋਂ ਮੈਨੂੰ ਇਹ ਸੇਵਾ ਦਾ ਮੌਕਾ ਹਰ ਸਾਲ ਦਿੱਤਾ ਜਾਂਦਾ ਹੈ ਤੇ ਜਿਸ ਤਰ੍ਹਾਂ ਉਹਨਾਂ ਨੇ ਸਾਡੇ ਪੰਜਾਬ ਵਾਸਤੇ ਬਹੁਤ ਕੁਝ ਕੁਰਬਾਨੀਆਂ ਸਹੀਆਂ, ਬਹੁਤ ਬੁਰਾ ਮਾੜਾ ਵਕਤ ਉਗਰਵਾਦੀ ਵਾਲਾ ਸਭ ਤਰ੍ਹਾਂ ਦਾ ਦੇਖਿਆ, ਬਟ ਜੋ ਅੱਜ ਉਹ ਹਰ ਸਾਲ ਆਪਣੀ ਪਤਨੀ ਦੇ ਵਿੱਚ ਜਿਹੜਾ ਹਰ ਸਾਲ ਜਿਹੜਾ ਕੈਂਪ ਲਗਾਉਂਦੇ ਨੇ ਤੇ ਉਹਦੇ 'ਚ ਸਾਨੂੰ ਉਹਦਾ ਹਿੱਸੇਦਾਰ ਬਣਾਉਂਦੇ ਨੇ, ਸਾਨੂੰ ਬੜੀ ਖੁਸ਼ੀ ਹੈ ਕਿ ਉਹ ਸਾਨੂੰ ਆਪਣੇ ਪਰਿਵਾਰ ਵਾਂਗੂ ਸਮਝ ਕੇ ਸਾਨੂੰ ਸੇਵਾ ਦਾ ਮੌਕਾ ਦਿੰਦੇ ਆ।
ਤਾਂ ਸਰ, ਜੇਕਰ ਅਸੀਂ ਅੱਜ ਗੱਲ ਕਰੀਏ, ਮੈਡੀਕਲ ਕੈਂਪ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਸ ਹਸਪੀਟਲ ਦੇ ਵਿੱਚ ਚੱਲੇਗਾ ਜੀ?
ਜੀ, ਇਹ ਦੁਪਹਿਰ ਦੇ ਦੋ, ਢਾਈ, ਤਿੰਨ ਵਜੇ ਤੱਕ, ਜਦ ਤੱਕ ਮਰੀਜ਼ ਆਉਂਦਾ ਰਹੇਗਾ, ਚੱਲਦਾ ਰਹੇਗਾ। ਉਹਦੇ ਵਿੱਚ ਪੇਸ਼ੈਂਟ ਦੀ E C G, sugar, B P, ਹੱਡੀਆਂ ਦਾ ਚੈੱਕਅਪ, ਥਾਇਰਾਇਡ ਟੈਸਟ, ਦਵਾਈਆਂ ਫ੍ਰੀ, ਜਨਾਨਾ ਰੋਗਾਂ ਦੇ ਜਿਹੜੇ ਡਾਕਟਰ ਨੇ, ਉਹ ਹੱਡੀਆਂ ਦੇ ਡਾਕਟਰ ਨੇ, ਜਨਰਲ ਫਿਜ਼ੀਸ਼ੀਅਨ ਨੇ, ਉਹ ਸਾਰੇ ਉਹਨਾਂ ਨੂੰ ਅੱਜ ਦੇਖਦੇ ਰਹਿਣਗੇ।
ਤਾਂ ਜੇਕਰ ਅਸੀਂ ਗੱਲ ਕਰੀਏ ਅੱਜ ਕਿੰਨੇ ਡਾਕਟਰਾਂ ਦੀ ਜਿਹੜੀ ਡਿਊਟੀ ਲਗਾਈ ਗਈ ਹੈ, ਤਾਂ ਹੁਣ ਤੱਕ ਕਿੰਨੇ ਮਰੀਜ਼ ਜਿਹੜੇ ਨੇ ਇਸ ਹਸਪੀਟਲ ਦੇ ਵਿੱਚ ਪਹੁੰਚ ਚੁੱਕੇ ਨੇ?
ਹੁਣ ਤੱਕ ਸਵਾ ਸੌ ਮਰੀਜ਼ ਅਪਰੋਕਸ ਦੇਖ ਚੁੱਕੇ ਨੇ ਤੇ ਜਿਹੜੇ ਸਾਰੇ ਡਾਕਟਰ ਜਿਹੜੀ ਸੁਪਰ ਸਪੈਸ਼ਲਟੀ ਦੇ ਨੇ, ਉਹ ਆਪਣੇ ਆਪਣੇ ਵਿਭਾਗ ਦੇ ਕਮਰਿਆਂ 'ਚ ਬੈਠ ਕੇ ਉਹਨਾਂ ਨੂੰ ਦੇਖਿਆ ਜਾ ਰਿਹਾ ਤੇ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਪਬਲਿਕ ਵੀ ਇਸ ਦਾ ਸੇਵਾ ਦਾ ਫਾਇਦਾ ਲੈ ਰਹੀ ਹੈ।
ਤਾਂ ਤੁਸੀਂ ਦੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ। ਫਿਲਹਾਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਲਗਾਤਾਰ ਤੁਹਾਨੂੰ ਤਸਵੀਰ ਸਾਂਝੀ ਕਰਾਂਗੇ ਕਿ ਇੱਥੇ ਮੈਡੀਸਿਨ ਜਿਹੜੀ ਆ ਉਹ ਪ੍ਰੋਵਾਈਡ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਸਵੇਰ ਤੋਂ ਜਿਹੜੇ ਲੋਕ ਲੋਕ ਜਿਹੜੇ ਨੇ ਉਹ ਇੱਥੇ ਪਹੁੰਚਦੇ ਪਏ ਨੇ, ਤਾਂ ਨਾਲ ਦੇ ਨਾਲ ਉਹਨਾਂ ਦਾ ਚੈੱਕਅਪ ਕਰਕੇ ਉਹਨਾਂ ਨੂੰ ਦਵਾਈ ਵੀ ਜਿਹੜੀ ਫ੍ਰੀ ਦਿੱਤੀ ਜਾ ਰਹੀ ਹੈ। ਤਾਂ ਲਗਾਤਾਰ ਗੱਲਬਾਤ ਕਰਦੇ ਹਾਂ। ਤਾਂ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਮਨ ਮਲਹੋਤਰਾ ਹੈ। ਇਹ ਅੱਜ ਜਿਹੜਾ ਆਪਣਾ ਫ੍ਰੀ ਮੈਡੀਕਲ ਕੈਂਪ ਸ਼੍ਰੀ ਵਿਜੇ- ਸਵਦੇਸ਼ ਚੋਪੜਾ ਜੀ ਦੀ ਬਰਸੀ 'ਚ ਲਗਾਇਆ ਜਾ ਰਿਹਾ। ਚੋਪੜਾ ਪਰਿਵਾਰ ਇੱਕ ਸੋਚ ਹੈ, ਇੱਕ ਥੋਟ ਹੈ ਪੰਜਾਬ ਦੀ, ਜਿਨ੍ਹਾਂ ਨੇ ਪੂਰੇ ਵਿਸ਼ਵ ਦੇ ਵਿੱਚ ਇੱਕ ਆਪਣੀ ਛਾਪ ਛੱਡੀ ਹੈ। ਇਸ ਅੱਛੀ ਸੋਚ ਨੂੰ ਲੈ ਕੇ care and care Medicity hospital ਦੇ ਓਨਰ ਅਜੇ ਸੇਠ ਜੀ, ਉਹਨਾਂ ਨਾਲ ਸਾਥੀ ਵਿਕਾਸ ਸੋਨੀ ਜੀ, ਇਹ ਆਪਣਾ ਗਰੀਬਾਂ ਦੇ ਵਿੱਚ ਜਿਹੜਾ ਅੱਜ ਅਸੀਂ ਫ੍ਰੀ ਮੈਡੀਕਲ ਕੈਂਪ ਲਗਾ ਰਹੇ ਹਾਂ ਤੇ ਉਹਨਾਂ ਦੇ ਵਿੱਚ ਕੀ ਕਹਿੰਦੇ ਆ, ਬਹੁਤ ਤਾਦਾਦ ਦੇ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਬਹੁਤ ਟੈਸਟ ਜਿਹੜੇ ਫ੍ਰੀ ਹੈ, ਦਵਾਈਆਂ ਵੀ ਜਿਹੜੀਆਂ ਫ੍ਰੀ ਦਿੱਤੀਆਂ ਜਾ ਰਹੀਆਂ ਤੇ ਇੱਕ ਅੱਛੀ ਸੋਚ ਨੂੰ ਹੋਰ ਅੱਗੇ ਵਧਾ ਰਹੇ ਨੇ। ਧੰਨਵਾਦ।
ਤੇ ਜੇਕਰ ਅਸੀਂ ਗੱਲ ਕਰੀਏ, ਕਿੰਨੇ ਪੇਸ਼ੈਂਟ ਹੁਣ ਤੱਕ ਤੁਹਾਡੇ ਕੋਲ ਪਹੁੰਚੇ ਨੇ ਦਵਾਈ ਲੈਣ ਦੇ ਲਈ?
ਤੁਸੀਂ ਦੇਖਿਆ ਹੀ ਹੈ, ਸਾਡੇ ਕੋਲ ਸੌ ਪਲੱਸ ਜਿਹੜੇ ਪੇਸ਼ੈਂਟ ਆ, ਉਹ ਸਾਡੇ ਕੋਲ ਹੁਣ ਤੱਕ ਆ ਚੁੱਕੇ ਆ। ਨਿਰੰਤਰ ਇਹ ਕਾਰਜਕ੍ਰਮ ਜਿਹੜਾ ਚੱਲਦਾ ਰਹੇਗਾ। ਬਕਾਇਦਾ ਦਿੱਲੀੋਂ ਅਸੀਂ ਮਸ਼ੀਨਾਂ ਮੰਗਾ ਕੇ ਬੀਐਮਡੀ ਟੈਸਟ, ਜਿਹੜਾ ਆਪ ਇੱਕ ਗਰੀਬ ਆਦਮੀ ਨਹੀਂ ਕਰਾ ਸਕਦਾ, ਸੋਲਾਂ ਸੌ ਦਾ ਟੈਸਟ ਜਿਹੜਾ ਇੱਥੇ ਫ੍ਰੀ ਕੀਤਾ ਜਾ ਰਿਹਾ ਕੇਅਰ ਐਂਡ ਕੇਅਰ ਮੈਡੀਸਿਟੀ ਹਸਪੀਟਲ 'ਚ।
ਆਮ ਜਨਤਾ ਨੂੰ ਵੀ ਰਾਹਤ ਮਿਲੇਗੀ ਜੀ ਅੱਜ ਦੇ ਦਿਨ।
ਬਿਲਕੁਲ ਜੀ, ਦੇਖੋ, ਇਹ ਇੱਕ ਚੋਪੜਾ ਪਰਿਵਾਰ ਇੱਕ ਅੱਛੀ ਸੋਚ ਹੈ, ਇੱਕ ਸੋਚ ਨੂੰ ਅੱਗੇ ਵਧਾ ਰਹੇ ਨੇ ਤੇ ਜਿਹੜੇ ਲੋਕ ਨਹੀਂ ਦਵਾਈਆਂ ਲੈ ਸਕਦੇ ਜਾਂ ਨਹੀਂ ਚੈੱਕਅਪ ਕਰਾ ਸਕਦੇ, ਉਹਨਾਂ ਦਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ।
ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਮੈਡੀਕਲ ਕੈਂਪ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਸਵੇਰ ਤੋਂ ਇਸ ਕੈਂਪ ਦੇ ਵਿੱਚ ਪਹੁੰਚ ਰਹੇ ਨੇ, ਤਾਂ ਉਹਨਾਂ ਨੂੰ ਜਿਹੜੀ ਰਾਹਤ ਆ ਅੱਜ ਦੇ ਦਿਨ ਦਿੱਤੀ ਜਾ ਰਹੀ ਹੈ। ਤਾਂ ਨਾਲ ਦੇ ਨਾਲ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਦਿੱਲੀ ਤੋਂ ਜਿਹੜੀਆਂ ਮਸ਼ੀਨਾਂ ਮੰਗਾਈਆਂ ਗਈਆਂ ਨੇ, ਤਾਂ ਉਸ ਨੂੰ ਲੈ ਕੇ ਜਿਹੜੇ ਚੈੱਕਅਪ ਨੇ ਉਹ ਕੀਤੇ ਜਾ ਰਹੇ ਨੇ। ਕੈਮਰਾਮੈਨ ਸੰਦੀਪ ਦੇ ਨਾਲ ਸਾਹਿਲ, jagbani ਟੀਵੀ, ਅੰਮ੍ਰਿਤਸਰ।